ਮਾਤਾ ਖੀਵੀ ਜੀ ਸੇਵਾ ਸੁਸਾਇਟੀ ਵੱਲੋਂ ਪੰਜਾਬ ਵਿੱਚ ਲਗਭਗ ਪੰਜ ਸੌ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ, ਜਿਨ੍ਹਾਂ ਦੇ ਘਰਾਂ ਵਿੱਚ ਕੋਈ ਕਮਾਉਣ ਵਾਲਾ ਹੈ ਨਹੀਂਗਾ। ਸੋ ਉਹਨਾਂ ਦੇ ਜਿੱਦਾਂ ਮਤਲਬ ਇਹ ਜਿਹੜੀ ਸਹਾਇਤਾ ਭੇਜੀ ਜਾਂਦੀ ਆ, ਅਤੇ ਇਹ ਲੁਧਿਆਣੇ ਵਿੱਚ ਆ ਸਾਡਾ ਆਫਿਸ, ਅਤੇ ਅਸੀਂ ਮੈਂ ਵੀ ਜਿੱਦਾਂ ਲਾ ਲਓ ਵੀ ਚਾਰ ਕੁ ਸਾਲ ਦੇ ਲਗਭਗ ਹੋ ਗਏ ਆ ਇਸ ਸੇਵਾ ਸੁਸਾਇਟੀ ਦੇ ਨਾਲ ਜੁੜਿਆਂ ਨੂੰ। ਹਰ ਮਹੀਨੇ ਜਿੱਦਾਂ ਮਤਲਬ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਰਾਸ਼ਨ ਦੀ ਸੇਵਾ ਜਿਹੜੀ ਆ ਆ ਜਾਂਦੀ ਆ ਜੀ। ਅਤੇ ਇਹਦੇ ਵਿੱਚ ਹੁੰਦਾ ਦਾਲ, ਚੌਲ, ਪੰਜ ਤਰ੍ਹਾਂ ਦੀਆਂ ਦਾਲਾਂ, ਖੰਡ, ਪੱਤੀ, ਘੇ, ਸਰਫ, ਸਾਬਣ, ਤੇਲ, ਮਤਲਬ ਜਿਹੜੀਆਂ ਖਾਣ ਵਾਲੀਆਂ ਰਸੋਈ ਦੀਆਂ ਵਸਤਾਂ ਉਹ ਸਾਰੀਆਂ ਹੁੰਦੀਆਂ ਜੀ। ਅਤੇ ਬਾਬਾ ਜੀ ਕਹਿੰਦੇ ਅੱਜ ਤੂੰ ਵੀ ਨਾਲ ਚੱਲ, ਅਤੇ ਮੈਨੂੰ ਵੀ ਅੱਜ ਨਾਲ ਲੈ ਕੇ ਅਤੇ ਅਸੀਂ ਅੱਜ ਸੇਵਾ ਕਰਨ ਗਏ ਸੀ ਜੀ। ਸੋ ਆਹ ਬਲੌਗ ਪਾਉਣ ਲੱਗੇ ਆ ਜੀ, ਇਹ ਦੇਖਿਓ ਜੀ। ਹਾਂਜੀ, ਹੁਣ ਸਾਡਾ ਜਿਹੜਾ ਜਿੱਦਾਂ ਸਟਾਪ ਆ ਗਿਆ ਆ, ਇੱਥੇ ਅਸੀਂ ਜਿੱਦਾਂ ਮਤਲਬ ਵੰਡਣੇ ਆ ਜਿੱਦਾਂ ਕਿਟਸ ਵਗੈਰਾ। ਇਹ ਕਿਹੜਾ ਪਿੰਡ ਹੈ ਬਾਬਾ ਜੀ?
ਪਿੰਡ ਮਹਿਮੂਦਪੁਰ।
ਮਹਿਮੂਦਪੁਰ, ਜ਼ਿਲ੍ਹਾ ਗੁਰਦਾਸਪੁਰ,
ਅੰਮ੍ਰਿਤਸਰ,
ਬਟਾਲੇ ਦੇ ਵਿੱਚ ਆ ਗਿਆ,
ਬਟਾਲੇ ਦੇ ਵਿੱਚ ਆ ਗਿਆ ਜੀ।
ਅੰਮ੍ਰਿਤਸਰ, ਅੰਮ੍ਰਿਤਸਰ ਜ਼ਿਲ੍ਹਾ ਹੁੰਦਾ।
ਠੀਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ, ਸੌਰੀ ਜ਼ਿਲ੍ਹਾ ਅੰਮ੍ਰਿਤਸਰ ਜੀ।
ਅੰਮ੍ਰਿ ਜ਼ਿਲ੍ਹਾ ਅੰਮ੍ਰਿਤਸਰ।
ਤੇ ਇੱਥੇ ਵੀ ਆਹ ਦੇਖ ਲਓ ਜੀ, ਇਸ ਵੇਲੇ ਅਸੀਂ ਮਹਿਮੂਦਪੁਰ ਖੜੇ ਆ, ਉਹਦੀ ਫਿਰਨੀ ਦੇ ਉੱਤੇ ਆ। ਤੇ ਜਿੱਦਾਂ ਜਿੱਦਾਂ ਅੱਗੇ ਜਾਈ ਜਾਂਦੇ ਆ ਤੇ ਤੁਹਾਨੂੰ ਨਾਲ ਨਾਲ ਇਨਫੋਰਮੇਸ਼ਨ ਦੇਈ ਜਾਵਾਂਗੇ ਜੋ ਵੀਰ ਆਉਣ ਲੱਗੇ ਆ। ਇੱਧਰ ਬਾਬਾ ਜੀ ਆ ਗਏ ਆ ਤੇ ਇਹਨਾਂ ਦੇ ਜਿੱਦਾਂ ਥਰੂ ਸੇਵਾ ਹੁੰਦੀ ਆ ਜੀ ਗੁਰਮੁਖ ਪਿਆਰੇ। ਹਾਂਜੀ ਬਾਬਾ ਜੀ, ਇਹ ਇੱਥੋਂ ਫਿਰ ਜਿੱਦਾਂ ਮਤਲਬ ਕਿੰਨੀਆਂ ਕਿੱਟਾਂ ਉਤਰਦੀਆਂ ਜੀ ਇੱਥੇ?
ਇੱਥੇ ਵਾਹਿਗੁਰੂ ਸੈਂਤੀ ਕਿੱਟਾਂ ਉਤਰਦੀਆਂ ਜੀ ਅੰਮ੍ਰਿਤਸਰ ਦੇ।
ਠੀਕ ਹੈ ਜੀ, ਫਿਰ ਕਿੱਥੇ ਕਿੱਥੇ ਜਾਂਦੀਆਂ ਜੀ?
ਇੱਥੇ ਲਾਗੇ ਲਾਗੇ ਪਿੰਡ ਹੈ, ਕੋਈ ਦੋ ਕਿਲੋਮੀਟਰ ਤੇ ਆ, ਕੋਈ ਚਾਰ ਕਿਲੋਮੀਟਰ ਤੇ ਆ, ਕੋਈ ਦਸ ਕਿਲੋਮੀਟਰ ਤੇ ਆ। ਉਹ ਸਾਰੇ ਪਿੰਡਾਂ 'ਚ ਕਿਸੇ 'ਚ ਪੰਜ ਆ, ਕਿਸੇ 'ਚ ਦੋ ਆ, ਕਿਸੇ 'ਚ ਚਾਰ ਆ, ਇੱਦਾਂ ਸਾਰੇ ਪਿੰਡਾਂ 'ਚ ਜਾਂਦੀਆਂ ਜੀ।
ਤੇ ਮਤਲਬ ਤੁਸੀਂ ਉਹ ਆਪ ਆਣ ਕੇ ਲੈ ਜਾਂਦੇ ਜਾਂ ਤੁਸੀਂ ਦੇ ਕੇ ਆਉਂਦੇ ਜੀ?
ਨਹੀਂ, ਆਪ ਹੀ ਜਾ ਕੇ ਇੱਥੋਂ ਫਿਰ ਗੱਡੀ ਤੇ ਆਪਣਾ ਸਮਾਨ ਕਰਕੇ ਲੋਡ ਫਿਰ ਛੱਡ ਕੇ ਆਈਦਾ ਇੱਦਾਂ ਸੌਦਾ।
ਠੀਕ ਹੈ ਜੀ,
ਸੋ ਗੁਰਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਪਿੱਛੇ ਮੱਤੇਵਾਲ ਕਿੱਟ ਲਾਈ ਆ, ਇੱਥੇ ਦੀਆਂ ਕਿੱਟਾਂ ਨੇ, ਉਹਦੇ ਬਾਅਦ 'ਚ ਰਸੀਲਪੁਰ ਦੀਆਂ ਕਿੱਟਾਂ ਨੇ, ਅੱਗੇ ਫਿਰ ਅੰਮ੍ਰਿਤਸਰ ਸਾਹਿਬ ਦੀਆਂ ਕਿੱਟਾਂ ਵੀ ਨੇ, ਉਹ ਮਹੀਨੇ ਦੇ ਵਿੱਚ ਇਕੱਠੀਆਂ, ਦੋ ਮਹੀਨੇ ਦੀਆਂ ਇਕੱਠੀਆਂ ਭੇਜ ਦਈਦੀਆਂ। ਸੋ ਇੱਥੇ ਗੁਰਮੁਖ ਪਿਆਰੇ ਭਾਈ ਸਾਹਿਬ ਬਲਜੀਤ ਸਿੰਘ ਜੀ ਨੇ, ਜੋ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਆ। ਉਸ ਤੋਂ ਬਾਅਦ ਇਹਨਾਂ ਦੇ ਨਾਲ ਇੱਕ ਟੀਮ ਜੁੜੀ ਹੋਈ ਆ।
ਠੀਕ ਹੈ ਜੀ,
ਸੋ ਇਹਨਾਂ ਦੇ ਕੋਲ ਇਕੱਠੀਆਂ ਕਿੱਟਾਂ ਇੱਥੇ ਇਹਨਾਂ ਕੋਲ ਲਾਹ ਲਈਦੀਆਂ ਨੇ, ਪਰ ਜਿਹੜੀ ਇਹਨਾਂ ਦੇ ਨਾਲ ਟੀਮ ਕੰਮ ਕਰਦੀ ਆ, ਇਹ ਉਹ ਟੀਮ ਦੇ ਨਾਲ ਰਲ ਕੇ ਇੱਥੇ ਅਲੱਗ ਨੇੜੇ ਤੇੜੇ ਦੇ ਕਈ ਪਿੰਡਾਂ ਦੇ ਵਿੱਚ ਰਾਸ਼ਨ ਦੀ ਸੇਵਾ ਚੱਲਦੀ ਆ। ਜਿਹੜੇ ਪਰਿਵਾਰ ਬਹੁਤ ਲੋੜਵੰਦ ਨੇ, ਉਹਨਾਂ ਨੂੰ ਘਰਾਂ ਤੱਕ ਰਾਸ਼ਨ ਪਹੁੰਚਾਉਂਦੇ ਆ। ਸੋ ਇਹਨਾਂ ਗੁਰਮੁਖਾਂ ਦਾ ਵੀ ਬਹੁਤ ਉਪਰਾਲਾ। ਸੋ ਮਾਤਾ ਖੀਵੀ ਜੀ ਸੇਵਾ ਸੁਸਾਇਟੀ ਦੇ ਵੱਲੋਂ ਇਹ ਜੋ ਸਾਰੇ ਉਪਰਾਲੇ ਚੱਲ ਰਹੇ ਨੇ, ਜਿੱਥੇ ਤਕਰੀਬਨ ਪੰਜ ਸੌ ਪਰਿਵਾਰ ਮਹੀਨੇ ਦੀ ਰਾਸ਼ਨ ਦੀ ਸੇਵਾ ਚੱਲਦੀ ਹੈ ਕਿੱਟਾਂ ਨੇ ਮੈਂਬਰ ਦੇ ਹਿਸਾਬ ਨਾਲ, ਉਹਦੇ ਨਾਲ ਨਾਲ ਉਹਨਾਂ ਜੋ ਮਾਤਾ ਖੀਵੀ ਸੇਵਾ ਸੁਸਾਇਟੀ ਦੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦੇ ਵਿੱਚ ਹੋਰ ਜਿਵੇਂ ਕਿਸੇ ਦੀ ਪੜ੍ਹਾਈ ਦਾ ਹੋ ਗਿਆ ਜਾਂ ਇਸ ਤਰ੍ਹਾਂ ਦਾ ਕੋਈ ਹੋਰ ਜਿਹੜੇ ਉਪਰਾਲੇ ਨੇ ਨਾਲ ਜੋ ਯੋਗ ਸਮਝੇ ਜਾਂਦੇ ਨੇ, ਉਹ ਉਪਰਾਲੇ ਨਾਲ ਕੀਤੇ ਜਾਂਦੇ ਨੇ। ਸੋ ਸਾਰੀ ਸਿੱਖ ਸੰਗਤ ਦਾ, ਵਿਸ਼ੇਸ਼ ਤੌਰ ਤੇ ਯੂ ਐਸ ਏ ਦੀ ਸੰਗਤ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਔਰ ਉਹਦੇ ਨਾਲ ਇੱਥੇ ਸਾਰਿਆਂ ਦਾ, ਖਾਸ ਕਰਕੇ ਮੌਂਟੀ ਵੀਰ ਜੀ ਦਾ ਜਿਹੜੇ ਅੱਜ ਨਾਲ ਚੱਲ ਕੇ ਆਏ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਕਿੱਟਾਂ ਜੀ ਲਾਉਣ ਲੱਗੇ ਆ ਜੀ ਹੁਣ।
ਵਾਹਿਗੁਰੂ। ਇੱਕ ਦੀਆਂ ਚਾਰ।
ਉਹ ਦੇਖੋ ਜੀ, ਲਿਸਟ ਕੱਢ ਲਈ ਆ ਬਾਬਾ ਜੀ ਨੇ ਤੇ ਉੱਤੋਂ ਦੇਖ ਦੇਖ ਕੇ ਜਦੋਂ ਮਤਲਬ ਜਿਹਦੇ ਵਿੱਚ ਇੱਕ ਪਰਿਵਾਰ ਆ ਨਾ, ਉਹਦੇ ਉੱਤੇ ਲਿਖਿਆ ਵੀ ਇੱਕ, ਉਹਦਾ ਇੱਕ ਦਾ ਰਾਸ਼ਨ ਮੈਂ ਤੁਹਾਨੂੰ ਨਾਲ ਨਾਲ ਦਿਖਾਲਦਾ ਵੀ। ਆਹ ਦੇਖੋ, ਆਹ ਨੰਬਰ ਲਿਖਿਆ ਇਹਦੇ ਵਿੱਚ ਇਹ ਜਿਹਦੇ ਜ- ਮਤਲਬ ਪਰਿਵਾਰ ਵਿੱਚ ਇੱਕ ਜੀ ਆ ਉਹਨਾਂ ਦਾ, ਤੇ ਉਹ ਉੱਤੇ ਜਿਹਦੇ ਦੋ ਆ ਉਹਨਾਂ ਦਾ ਦੋ, ਤਿੰਨ ਆ ਤਿੰਨ, ਚਾਰ ਆ ਚਾਰ, ਪੰਜ ਆ ਪੰਜ। ਇਸ ਹਿਸਾਬ ਨਾਲ ਜੀ ਇਹ ਸਾਰਾ ਜਦੋਂ ਪੈਕਿੰਗ ਉੱਥੋਂ ਕਰਕੇ ਤੇ ਉਸ ਹਿਸਾਬ ਨਾਲ ਜਿੱਦਾਂ ਮਤਲਬ ਹੁੰਦਾ ਆ।
ਇਹ ਦੋ ਨੰਬਰ ਦੀਆਂ ਨੇ ਜੀ।
ਆਹ ਦੋ ਨੰਬਰ ਦੀਆਂ।
ਇੱਕ ਦੀ ਇੱਧਰ ਕਰ ਲਓ, ਦੋ ਦੀਆਂ ਸਾਰੀਆਂ ਇੱਧਰ ਰੱਖ ਲਿਓ।
ਦੋ ਦੀਆਂ ਗਿਆਰਾਂ ਨੇ ਵਾਹਿਗੁਰੂ।
ਸੇਵਾ ਚੱਲਦੀ ਹੈ ਨਾਲ ਨਾਲ। ਪਰਿਵਾਰ ਵੀ ਆ ਗਏ ਆ ਤੇ ਇਹਨਾਂ ਨੂੰ ਜਦੋਂ ਮਤਲਬ ਰਾਸ਼ਨ ਇੱਥੇ ਹੁਣ ਜਿੱਦਾਂ ਇੱਥੋਂ ਹੀ ਲੈ ਜਾਣਾ ਇਹਨਾਂ ਨੇ, ਜਿੱਦਾਂ ਦੋ ਤਿੰਨ ਪਰਿਵਾਰ ਲਾਗੇ ਵਾਲੇ ਸੀ।
ਹਾਂਜੀ ਹਾਂਜੀ।
ਮਾਤਾ ਜੀ, ਇਹ ਕਿੰਨੇ ਜੀ ਆ ਜੀ ਆਪਣੇ ਘਰ 'ਚ?
ਹੈਗੇ ਤਾਂ ਅਸੀਂ ਦੋ ਅਹ ਦੋਵੇਂ ਹੀ ਦਾਦੀ ਪੋਤੀ ਆ ਤੇ ਨਾਲ ਸਾਡੀ ਸੱਸ ਵੀ ਹੁਣ ਹੋ ਗਈ ਸਾਡੇ ਨਾਲ।
ਅੱਛਾ, ਮਤਲਬ ਬੰਦਾ ਹੈ ਨਹੀਂ?
ਤੇ ਮਿਲਦਾ ਸਾਨੂੰ ਦੋਵਾਂ, ਬੰਦਾ ਨਹੀਂ ਕੋਈ ਵੀ ਹੈਗਾ।
ਬੰਦਾ ਹੈ। ਦੇਖ ਲਓ ਜੀ, ਇਦਾਂ ਦੇ ਜਿਹੜੇ ਲੋੜਵੰਦ ਪਰਿਵਾਰ ਆ ਜਿਨ੍ਹਾਂ ਵਿੱਚ ਜਿੱਦਾਂ ਵਾਕਿਆ ਹੀ ਲੋੜ ਆ ਨਾ ਉਹਨਾਂ ਵਿੱਚ।
ਕਮਾਈ ਵਾਲਾ ਕਮਾਈ ਵਾਲਾ ਨਹੀਂ ਕੋਈ ਵੀ ਸਾਡੇ ਘਰ 'ਚ।
ਹਾਂਜੀ, ਇਹ ਮਾਤਾ ਜੀ ਦਾ ਮਤਲਬ ਇੱਥੋਂ ਜੀ ਇਹਨਾਂ ਦਾ ਵੀ ਜਿੱਦਾਂ ਤਿੰਨ ਜਣਿਆਂ ਦਾ ਰਾਸ਼ਨ ਲਾਇਆ ਆ।
ਰਾਸ਼ਨ ਮਾਤਾ ਜੀ ਤੁਹਾਨੂੰ ਟਾਈਮ ਨਾਲ ਪਹੁੰਚ ਜਾਂਦਾ ਜੀ?
ਰਾ- ਰਾਸ਼ਨ ਕਿੰਨੀ ਤਰੀਕ ਤੱਕ ਮਿਲ ਜਾਂਦਾ ਜੀ?
ਮਿਲ ਜਾਂਦਾ ਵਾ, ਕਦੇ ਸੱਤ ਤੇ ਵੀ ਆ ਜਾਂਦਾ, ਛੇ ਤੇ ਵੀ ਆ ਜਾਂਦਾ, ਪ- ਦੋ ਤੇ ਵੀ ਆ ਜਾਂਦਾ।
ਮਤਲਬ ਆਹ ਜਿਹੜੇ ਪਹਿਲੇ ਅ, ਚਾਰ ਪੰਜ ਦਿਨ ਆ ਉਹਨਾਂ ਵਿੱਚ ਮਿਲ ਜਾਂਦਾ
ਹਾਂ, ਦਸ ਤੋਂ ਪਹਿਲਾਂ ਪਹਿਲਾਂ।
ਹਾਂਜੀ ਹਾਂਜੀ, ਦਸ ਤੋਂ ਪਹਿਲਾਂ ਪਹਿਲਾਂ ਮਿਲ ਜਾਂਦਾ।
ਹੈ ਨਾ? ਹਾਂਜੀ ਹਾਂਜੀ ਹਾਂਜੀ।
ਹਾਂਜੀ, ਮਿਲ ਜਾਂਦਾ।
ਚਲੋ ਮਹਾਰਾਜ ਕਿਰਪਾ ਰੱਖਣ ਜੀ, ਜਿਹੜੇ ਮਤਲਬ ਜਿੱਦਾਂ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਨਾ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ।
ਤਿੰਨ ਮੈਂਬਰ।